ਬਾਈਬਲ ਚਰਚ ਆਫ ਗੋਡ ਯਾਸੀਨ ਰੋਡ ਪਿੱਛੇ ਐਨ ਐਮ ਸਿਨੇਮਾ ਵਿਖੇ ਚਰਚ ਦੇ ਮੁੱਖ ਪਾਸਟਰ ਬੇਬੀ ਵਰਗਿਸ ਅਤੇ ਪਾਸਟਰ ਆਸ਼ੀਸ਼ ਵਰਗਿਸ ਦੀ ਅਗਵਾਈ ਹੇਠ ਈਸਟਰ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਚਰਚ ਵੱਲੋਂ ਵਿਸ਼ਵ ਸ਼ਾਂਤੀ ਦੀ ਪ੍ਰਾਰਥਨਾ ਕੀਤੀ ਗਈ। ਸੇਵਾਦਾਰ ਹਰਦੀਪ ਸਿੰਘ, ਮਨੀਸ਼ ਮਾਰਕ, ਲਵ, ਆਸ਼ੀਸ਼ ਮਾਰਕ, ਕਰਿਸ਼, ਹਨੀ, ਹੈਪੀ ਪਠਾਨੀਆ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਅੱਜ ਬਹੁਤ ਖੁਸ਼ਕਿਸਮਤ ਹਾਂ ਕਿ ਅੱਜ ਬਾਈਬਲ ਚਰਚ ਆਫ ਗੋਡ ਦੇ ਵਿੱਚ ਮੈਨੂੰ ਵੀ ਆ ਕੇ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਔਰ ਮੈਂ ਈਸਟਰ ਦੇ ਸ਼ੁਭ ਦਿਹਾੜੇ ਦੀ ਸਾਰੀਆਂ ਮਸੀਹ ਭਾਈਚਾਰੇ ਨੂੰ ਅੱਜ ਇੱਥੇ ਮੁਬਾਰਕਬਾਦ ਦਿੱਤੀ ਔਰ ਇਹਨਾਂ ਦਾ ਆਸ਼ੀਰਵਾਦ ਲਿਆ। ਸੋ ਅੱਜ ਅਸੀਂ ਮਹਾਨ ਸ਼ਖਸੀਅਤ ਸਾਡੇ ਪ੍ਰਭੂ ਜੀ ਅ, ਯਿਸੂ ਮਸੀਹ ਜੀ ਦਾ ਜਿਹੜਾ ਅੱਜ ਮੈਂ ਕਹਾਂਗਾ ਕਿ ਪੁਨਰ ਅ, ਜਨਮ ਹੋਇਆ, ਅੱਜ ਉਹਦੀ ਖੁਸ਼ੀ ਮਨਾ ਰਹੇ ਹਾਂ। ਔਰ ਭਗਵਾਨ ਨਾ ਜੰਮਦੇ ਆ ਨਾ ਮਰਦੇ ਆ, ਉਹ ਸਿਰਫ ਸਾਨੂੰ ਦੱਸਦੇ ਆ ਕਿ ਜਦੋਂ ਅਸੀਂ ਮਨੁੱਖੀ ਸਰੀਰ ਚ ਆਉਂਦੇ ਆ ਤੇ ਕਿੰਨੇ ਦੁੱਖ, ਤਕਲੀਫ, ਜ਼ੁਲਮ, ਜ਼ਾਲਮ ਕਈ ਕੁਛ ਹੁੰਦਾ, ਪਰ ਉਹਦੇ ਅੱਗੇ ਗੋਡੇ ਨਹੀਂ ਟੇਕਣੇ। ਔਰ ਉਹਨਾਂ ਨੇ ਸਿਰਫ ਆਪਣੀਆਂ ਸੰਗਤਾਂ ਨੂੰ ਇਹ ਵਿਸ਼ਵਾਸ ਦਿਵਾਉਣ ਦੇ ਲਈ ਇਹ ਸਾਰੀ ਖੇਡ ਰਚੀ। ਉਹ ਪਹਿਲਾਂ ਸਲੀਬ ਤੇ ਚੜ੍ਹੇ, ਫਿਰ ਵਾਪਸ ਆਏ ਔਰ ਸੰਗਤਾਂ ਦੇ ਵਿੱਚ ਪ੍ਰਭੂ ਦੇ ਪ੍ਰਤੀ ਇੱਕ ਆਪਣਾ ਉਹਨਾਂ ਵਿਸ਼ਵਾਸ ਪੈਦਾ ਕੀਤਾ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਰੀ ਸੰਗਤਾਂ ਇੱਥੇ ਪ੍ਰਭੂ ਯਿਸੂ ਮਸੀਹ ਜੀ ਦੇ ਚਰਨਾਂ ਦੇ ਵਿੱਚ ਵਿਸ਼ਵਾਸ ਦੇ ਨਾਲ ਬੈਠੀਆਂ।
ਅਰਥਾਤ ਪ੍ਰਭੂ ਯੀਸ਼ੂ ਮਸੀਹ ਦੇ ਜੀ ਉਠਣ ਦੇ ਦਿਵਸ ਤੇ ਬਾਈਬਲ ਚਰਚ ਆਫ ਗੋਡ ਵੱਲੋਂ ਐਨ ਐਮ ਸਿਨੇਮਾ ਬੈਕਸਾਈਡ ਕੋਟ ਰੋਡ ਅੰਮ੍ਰਿਤਸਰ ਦੇ ਮੁੱਖ ਪਾਸਟਰ ਪਾਸਟਰ ਬੇਬੀ ਵਰਗਿਸ ਜੀ ਔਰ ਪਾਸਟਰ ਆਸ਼ੀਸ਼ ਵਰਗਿਸ ਜੀ ਵੱਲੋਂ ਸਮੁੱਚੇ ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ। ਅੱਜ ਹਜ਼ਾਰਾਂ ਲੋਕ ਪਰਮੇਸ਼ਰ ਦੇ ਭਵਨ ਵਿੱਚ ਇਕੱਠੇ ਹੋਏ ਅਤੇ ਪਰਮੇਸ਼ਰ ਦੇ ਵਚਨ ਨੂੰ ਸੁਣਿਆ। ਇਸ ਖੁਸ਼ੀ ਦੇ ਮੌਕੇ ਤੇ ਸਭਨਾਂ ਨੇ ਲੰਗਰ ਵੀ ਲਗਾਇਆ ਗਿਆ। ਇਸ ਖੁਸ਼ੀ ਦੇ ਮੌਕੇ ਤੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ ਵੀ ਬਾਈਬਲ ਚਰਚ ਆਫ ਗੋਡ ਵਿੱਚ ਹਾਜ਼ਰ ਹੋਏ। ਆਪ ਸਭ ਨੂੰ ਵੱਡੇ ਆਪਣਾ ਪ੍ਰਭੂ ਯੀਸ਼ੂ ਮਸੀਹ ਦੇ ਜੀ ਉਠਣ ਦੀਆਂ ਬਹੁਤ ਬਹੁਤ ਵਧਾਈਆਂ।